ਸ਼ਲੋਕ ਮਹੱਲਾ ਤੀਜਾ। ਗੂਜਰੀ ਜਾਤ ਗਵਾਰ ਜਾਂ ਸਹੁ ਪਾਏ ਆਪਣਾ, ਗੁਰ ਕੈ ਸ਼ਬਦ ਵਿਚਾਰ ਅਨਦਿਨ ਹਰ ਜਪ ਜਾਪਣਾ। ਜਿਸ ਸਤਿਗੁਰ ਮਿਲੈ ਤਿਸ ਭਉ ਪਵੈ ਸਾ ਕੁਲਵੰਤੀ ਨਾਰ। ਸਾ ਹੁਕਮ ਪਸਾਣਾ ਕੰਤ ਕਾ ਜਿਸਨੋ ਕਿਰਪਾ ਕੀਤੀ ਕਰਤਾਰ। ਉਹ ਕੁਚੱਜੀ ਕੁਲੱਖਣੀ ਪਰ ਹਰ ਸੋਢੀ ਪਤਾਰ। ਭੈ ਪਈਐ ਮਲ ਕਟੀਐ ਨਿਰਮਲ ਹੋਵੈ ਸਰੀਰ। ਅੰਤਰ ਪ੍ਰਗਾਸ ਮਤ ਊਤਮ ਹੋਵੈ ਹਰ ਜਪ ਗੁਣੀ ਗਹੀਰ। ਭੈ ਵਿੱਚ ਬੈਸੈ ਭੈ ਰਹੈ ਭੈ ਵਿੱਚ ਕਮਾਵੈ ਕਾਰ। ਐਥੇ ਸੁਖ ਵਡਿਆਈਆਂ ਦਰਗਾਹ ਮੋਖ ਦੁਆਰ। ਭੈ ਤੇ ਨਿਰਭਉ ਪਾਈਐ ਮਿਲ ਜੋਤੀ ਜੋਤ ਅਪਾਰ। ਨਾਨਕ ਖਸਮਾਂ ਭਾਵੈ ਸਾ ਭਲੀ ਜਿਸਨੂੰ ਆਪੇ ਬਖਸ਼ੇ ਕਰਤਾਰ। ਮਹੱਲਾ ਤੀਜਾ। ਸਦਾ ਸਦਾ ਸਾਲਾਹੀਐ ਸੱਚੇ ਕਉ ਬਲ ਜਾਉ। ਨਾਨਕ ਏਕ ਸੋੜ ਦੂਜੈ ਲੱਗੈ ਸਾ ਜਿਹਬਾ ਜਲ ਜਾਉ। ਪੌੜੀ। ਅੰਸਾ ਉਤਾਰ ਉਪਾਇਨ ਭਉ ਦੂਜਾ ਕੀਆ। ਜਿਉ ਰਾਜੇ ਰਾਜ ਕਮਾਵਦੇ ਦੁਖ ਸੁਖ ਭਿੜੀਆ। ਈਸਰ ਬਰਮਾ ਸੇਵਦੇ ਅੰਤ ਤਿਨੀ ਨਾ ਲਹੀਆ। ਨਿਰਭਉ ਨਿਰੰਕਾਰ ਅਲਖ ਹੈ ਗੁਰਮੁਖ ਪ੍ਰਗਟੀਆ। ਤਿੱਥੈ ਸੋਗ ਵਿਜੋਗ ਨਾ ਵਿਆਪਈ ਅਸਥਿਰ ਜਗ ਥੀਆ। ਸ਼ਲੋਕ ਮਹੱਲਾ ਤੀਜਾ। ਇਹੋ ਸਭ ਕਿਛ ਆਵਣ ਜਾਣ ਹੈ ਜੇਤਾ ਹੈ ਆਕਾਰ। ਜਿਨ ਉਹ ਲੇਖਾ ਲਿਖਿਆ ਸੋ ਹੋਆ ਪਰਵਾਣ। ਨਾਨਕ ਜੇ ਕੋ ਆਪ ਗਣਾਇਦਾ ਸੋ ਮੂਰਖ ਗਾਵਾਰ। ਮਹੱਲਾ ਤੀਜਾ। ਮਨ ਕੁੰਚਰ ਪੀਲਕ ਗੁਰੂ ਗਿਆਨ ਕੁੰਡਾ, ਜਹ ਖਿਚੈ ਤਹ ਜਾਏ। ਨਾਨਕ ਹਸਤੀ ਕੁੰਡੇ ਬਹਾਰਾ ਫਿਰ ਫਿਰ ਉਜੜ ਪਾਏ। ਪੌੜੀ। ਤਿਸ ਆਗੈ ਅਰਦਾਸ ਜਿਨ ਉਪਾਇਆ, ਸਤਿਗੁਰ ਆਪਣਾ ਸੇਵ ਸਭ ਫਲ ਪਾਇਆ। ਅੰਮ੍ਰਿਤ ਹਰ ਕਾ ਨਾਉ ਸਦਾ ਧਿਆਇਆ, ਸੰਤ ਜਨਾਂ ਕੈ ਸੰਗ ਦੁਖ ਮਿਟਾਇਆ। ਨਾਨਕ ਭਏ ਅਚਿੰਤ ਹਰ ਧਨ ਨਿਹਚਲ ਲਾਇਆ। ਸ਼ਲੋਕ ਮਹੱਲਾ ਤੀਜਾ। ਖੇਤ ਮਿਆਲਾ ਉੱਚੀਆਂ ਘਰ ਉੱਚਾ ਨਿਰਣੋ। ਮਹਿਲ ਭਗਤੀ ਘਰ ਸਰੈ ਸੱਜਣ ਪਹੁਣਿਓ। ਬਰਸਣਾ ਤਾਂ ਬਰਸ ਘਣਾ ਬਹੁੜ ਬਰਸੈ ਕਾਹੇ। ਨਾਨਕ ਤਿਨ ਬਲਿਹਾਰਣੈ ਜਿਨ ਗੁਰਮੁਖ ਪਾਇਆ ਮਨ ਮਾਹੇ। ਮਹੱਲਾ ਤੀਜਾ। ਮਿੱਠਾ ਸੋ ਜੋ ਭਾਵਦਾ ਸੱਜਣ ਸੋ ਜੇ ਰਾਸ। ਨਾਨਕ ਗੁਰਮੁਖ ਜਾਣੀਐ ਜਾ ਕੋ ਆਪ ਕਰੇ ਪਰਗਾਸ। ਪੌੜੀ। ਪ੍ਰਭ ਪਾਸ ਜਨ ਕੀ ਅਰਦਾਸ ਤੂੰ ਸੱਚਾ ਸਾਈਂ। ਤੂੰ ਰਖਵਾਲਾ ਸਦਾ ਸਦਾ ਹਉ ਤੁਧ ਧਿਆਈ। ਜੀ ਜੰਤ ਸਭ ਤੇਰਿਆ ਤੂੰ ਰਹਿਆ ਸਮਾਈ। ਜੋ ਦਾਸ ਤੇਰੇ ਕੀ ਨਿੰਦਾ ਕਰੇ ਤਿਸ ਮਾਰ ਪਚਾਈ। ਚਿੰਤਾ ਛੱਡ ਅਚਿੰਤ ਰਹੋ ਨਾਨਕ ਲਗ ਪਾਈ। ਸ਼ਲੋਕ ਮਹੱਲਾ ਤੀਜਾ।
ਆਸਾ ਕਰਤਾ ਜਗ ਮੁਆ, ਆਸਾ ਮਰੈ ਨਾ ਜਾਏ। ਨਾਨਕ ਆਸਾਂ ਪੂਰੀਆਂ, ਸੱਚੇ ਸਿਉ ਚਿਤ ਲਾਏ। ਮਹੱਲਾ ਤੀਜਾ। ਆਸਾ ਮਨਸਾ ਮਰ ਜਾਇਸੀ, ਜਿਨ ਕੀਤੀ ਸੋ ਲੈ ਜਾਏ। ਨਾਨਕ ਨਿਹਚਲ ਕੋ ਨਹੀਂ, ਬਾਝੋਂ ਹਰ ਕੈ ਨਾਏ। ਪੌੜੀ। ਆਪੇ ਜਗਤ ਉਪਾਇਨ ਕਰ ਪੂਰਾ ਥਾਟ। ਆਪੇ ਸਾਹੁ ਆਪੇ ਵਣਜਾਰਾ, ਆਪੇ ਹੀ ਹਰ ਹਾਟ। ਆਪੇ ਸਾਗਰ ਆਪੇ ਬੋਹਿਥਾ, ਆਪੇ ਹੀ ਖੇਵਾਟ। ਆਪੇ ਗੁਰ ਚੇਲਾ ਹੈ ਆਪੇ, ਆਪੇ ਦੱਸੇ ਘਾਟ। ਜਨ ਨਾਨਕ ਨਾਮ ਧਿਆਏ ਤੂੰ, ਸਭ ਕਿਲਬਿਖ ਕਾਟ ਸੁਧ। ਰਾਗ ਗੂਜਰੀ ਬਾਰ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ਼ਲੋਕ ਮਹੱਲਾ ਪੰਜਵਾਂ। ਅੰਤਰ ਗੁਰ ਅਰਾਧਣਾ, ਜਿਹਬਾ ਜਪ ਗੁਰ ਨਾਉ। ਨੇਤਰੀ ਸਤਿਗੁਰ ਪੇਖਣਾ, ਸਰਬਣੀ ਸੁਣਨਾ ਗੁਰ ਨਾਉ। ਸਤਿਗੁਰ ਸੇਤੀ ਰਤਿਆ, ਦਰਗਾਹ ਪਾਈਐ ਠਾਉ। ਕਹੋ ਨਾਨਕ ਕਿਰਪਾ ਕਰੇ, ਜਿਸਨੂੰ ਇਹ ਬਥ ਦੇ। ਜਗ ਮੈਂ ਉਤਮ ਕਾਢੀਐ, ਵਿਰਲੇ ਕੇਈ ਕੇ। ਮਹੱਲਾ ਪੰਜਵਾਂ। ਰਖੇ ਰਖਣਹਾਰ ਆਪ ਉਬਾਰਿਅਨ, ਗੁਰ ਕੀ ਪੈਰੀ ਪਾਏ ਕਾਜ ਸਵਾਰਿਅਨ। ਹੋਆ ਆਪ ਦਇਆਲ ਮਨਹੁ ਨਾ ਵਿਸਾਰਿਅਨ, ਸਾਧ ਜਨਾ ਕੈ ਸੰਗ ਭਵਜਲ ਤਾਰਿਅਨ। ਸਾਕਤ ਨਿੰਦਕ ਦੁਸ਼ਟ ਖਿਨ ਮਹਿ ਬਿਦਾਰਿਅਨ। ਤਿਸ ਸਾਹਿਬ ਕੀ ਟੇਕ ਨਾਨਕ ਮੰਨੈ ਮਾਹੇ, ਜਿਸ ਸਿਮਰਤ ਸੁਖ ਹੋਏ ਸਗਲੇ ਦੂਖ ਜਾਹੇ। ਪੌੜੀ। ਅਕਲ ਨਿਰੰਜਣ ਪੁਰਖ ਅਗੰਮ ਅਪਾਰੀਐ, ਸੱਚੋ ਸੱਚਾ ਸੱਚ ਸੱਚ ਨਿਹਾਰੀਐ। ਕੂੜ ਨ ਜਾਪੈ ਕਿਸ ਤੇਰੀ ਧਾਰੀਐ, ਸਭ ਸੈ ਦੇ ਦਾਤਾਰ ਜੇਤ ਉਪਾਰੀਐ। ਇਕਤ ਸੂਤ ਪੁਰੋਏ ਜੋਤ ਸੰਜਾਰੀਐ, ਹੁਕਮੇ ਭਵਜਲ ਮੰਝ ਹੁਕਮੇ ਤਾਰੀਐ। ਪਰਬ ਜੀਉ ਤੁਧ ਧਿਆਏ ਸੋਏ, ਜਿਸ ਭਾਗ ਮਥਾਰੀਐ। ਤੇਰੀ ਗਤ ਮਿਤ ਲਖੀ ਨਾ ਜਾਏ, ਹਉ ਤੁਧ ਬਲਿਹਾਰੀਐ। ਸ਼ਲੋਕ ਮਹੱਲਾ ਪੰਜਵਾਂ। ਜਾ ਤੂੰ ਤੁਸੈ ਮਿਹਰਬਾਨ, ਅਚਿੰਤ ਬਸੈ ਮਨ ਮਾਹੇ। ਜਾ ਤੂੰ ਤੁਸੈ ਮਿਹਰਬਾਨ, ਨੌ ਨਿਧ ਘਰ ਮੈਂ ਪਾਹੇ। ਜਾ ਤੂੰ ਤੁਸੈ ਮਿਹਰਬਾਨ, ਤਾਂ ਗੁਰ ਕਾ ਮੰਤਰ ਕਮਾਹੇ। ਜਾ ਤੂੰ ਤੁਸੈ ਮਿਹਰਬਾਨ, ਤਾਂ ਨਾਨਕ ਸੱਚ ਸਮਾਹੇ। ਮਹੱਲਾ ਪੰਜਵਾਂ। ਕੀਤੀ ਬਹਿਨ ਬਹਿਣੇ ਮੁੱਚ ਬੁਝਾਇਨ ਵਜ, ਨਾਨਕ ਸੱਚੇ ਨਾਮ ਬਿਨ ਕਿਸੈ ਨਾ ਰਹੀਐ ਲੱਜ। ਪੌੜੀ। ਤੁਧ ਧਿਆਇਨ ਵੇਦ ਕਤੇਬਾਂ ਸਣ ਖੜੇ, ਗਣਤੀ ਗਣੀ ਨਾ ਜਾਏ ਤੇਰੇ ਦਰ ਪੜੇ। ਬਰਮੇ ਤੁਧ ਧਿਆਇਨ ਇੰਦਰ ਇੰਦਰਾਸਣਾ, ਸ਼ੰਕਰ ਬਿਸ਼ਨ ਅਵਤਾਰ ਹਰ ਜਸ ਮੁਖ ਭਣਾ। ਪੀਰ ਪੈਗੰਬਰ ਸੇਖ ਮਸਾਇਕ ਔਲੀਏ, ਓਤ ਪੋਤ ਨਿਰੰਕਾਰ ਘਟ ਘਟ ਮੌਲੀਏ। ਕੂੜੋਂ ਕਰੇ ਬਿਨਾਸ ਧਰਮੇ ਤੱਗੀਐ, ਜਿਤ ਜਿਤ ਲਾਹੇ ਆਪ ਤਿਤ ਤਿਤ ਲੱਗੀਐ। ਸ਼ਲੋਕ ਮਹੱਲਾ ਪੰਜਵਾਂ। ਚੰਗਿਆਈ ਆਲਕ ਕਰੇ ਬੁਰਿਆਈ ਹੋਏ ਸ਼ੇਰ, ਨਾਨਕ ਅੱਜ ਕਲ ਆਵਸੀ ਗਾਫਲ ਫਾਹੀ ਪੇਰ। ਮਹੱਲਾ ਪੰਜਵਾਂ। ਕੀਤੀਆਂ ਕੁਢੰਗ ਗੁੱਝਾ ਥੀਐ ਨਾ ਹਿੱਤ, ਨਾਨਕ ਤੈਸੈ ਢਕਿਆ ਮਨ ਮੈਂ ਸੱਚਾ ਮਿੱਤ। ਪੌੜੀ। ਹਉ ਮੰਗੋ ਤੁਝੈ ਦਿਆਲ ਕਰ ਦਾਸਾਂ ਗੋਲਿਆ, ਨੌ ਨਿਧ ਪਾਈ ਰਾਜ ਜੀਵਾ ਬੋਲਿਆ। ਅੰਮ੍ਰਿਤ ਨਾਮ ਨਿਧਾਨ ਦਾਸਾਂ ਘਰ ਘਣਾ, ਤਿਨ ਕੈ ਸੰਗ ਨਿਹਾਲ ਸਰਬਣੀ ਜਸ ਸੁਣਾ। ਕਮਾਵਾਂ ਤਿਨ ਕੀ ਕਾਰ ਸਰੀਰ ਪਵਿੱਤ ਹੋਏ, ਪੱਖਾ ਪਾਣੀ ਪੀਸ ਬਿਗਸਾਂ ਪੈਰ ਧੋਏ। ਆਪੋ ਕਸੂ ਨਾ ਹੋਏ ਪ੍ਰਭ ਨਦਰ ਨਿਹਾਲੀਐ, ਮੋਹਿ ਨਿਰਗੁਣ ਦਿਚੈ ਥਾਉ ਸੰਤ ਧਰਮ ਸਾਲੀਐ। ਸ਼ਲੋਕ ਮਹੱਲਾ ਪੰਜਵਾਂ। ਸਾਜਣ ਤੇਰੇ ਚਰਨ ਕੀ ਹੋਏ ਰਹਾਂ ਸਦ ਧੂਰ, ਨਾਨਕ ਸ਼ਰਨ ਤੁਹਾਰੀਆਂ ਪੇਖੋ ਸਦਾ ਹਜੂਰ। ਮਹੱਲਾ ਪੰਜਵਾਂ। ਪਤਿਤ ਪੁਨੀਤ ਅਸੰਖ ਹੋ ਹਰ ਚਰਣੀ ਮਨ ਲਾਗ, ਅਠ ਸਠ ਤੀਰਥ ਨਾਮ ਪ੍ਰਭ ਜਿਸ ਨਾਨਕ ਮਸਤਕ ਭਾਗ। ਪੌੜੀ। ਨਿਤ ਜਪੀਐ ਸਾਸ ਗਰਾਸ ਨਉ ਪਰਵਰਦਿਗਾਰ ਦਾ, ਜਿਸਨੂੰ ਕਰੇ ਰਹਮ ਤਿਸ ਨਾ ਵਿਸਾਰਦਾ। ਆਪ ਉਪਾਵਣ ਹਾਰ ਆਪੇ ਹੀ ਮਾਰਦਾ, ਸਭ ਕੁਛ ਜਾਣੈ ਜਾਣ ਬੁੱਝ ਵਿਚਾਰਦਾ। ਅਨਕ ਰੂਪ ਖਿਨ ਮਾਹੇ ਕੁਦਰਤ ਧਾਰਦਾ, ਜਿਸਨੂੰ ਲਾਏ ਸੱਚ ਤਿਸੈ ਉਧਾਰਦਾ। ਜਿਸ ਦਾ ਹੋਵੈ ਬਲ ਸੋ ਕਦੇ ਨਾ ਹਾਰਦਾ, ਸਦਾ ਅਭਗ ਦੀਵਾਨ ਹੈ ਹਉ ਤਿਸ ਨਮਸਕਾਰਦਾ। ਸ਼ਲੋਕ ਮਹੱਲਾ ਪੰਜਵਾਂ। ਕਾਮ ਕ੍ਰੋਧ ਲੋਭ ਸੋਢੀਐ ਦੀਜੈ ਅਗਨ ਜਲਾਏ, ਜੀਵਦਿਆਂ ਨਿਤ ਜਾਪੀਐ ਨਾਨਕ ਸਾਚਾ ਨਾਉ। ਮਹੱਲਾ ਪੰਜਵਾਂ। ਸਿਮਰਤ ਸਿਮਰਤ ਪ੍ਰਭ ਆਪਣਾ ਸਭ ਫਲ ਪਾਏ ਆਹੇ, ਨਾਨਕ ਨਾਮ ਅਰਾਧਿਆ ਗੁਰ ਪੂਰਾ ਦੀਆ ਮਿਲਾਏ। ਪੌੜੀ। ਸੋ ਮੁਕਤਾ ਸੰਸਾਰ ਜੇ ਗੁਰ ਉਪਦੇਸਿਆ, ਤਿਸ ਕੀ ਗਈ ਬਲਾਏ ਮਿਟੇ ਅੰਦੇਸਿਆ। ਤਿਸ ਕਾ ਦਰਸ਼ਨ ਦੇਖ ਜਗਤ ਨਿਹਾਲ ਹੋਏ, ਜਨ ਕੈ ਸੰਗ ਨਿਹਾਲ ਪਾਪਾਂ ਮੈਲ ਧੋਏ। ਅੰਮ੍ਰਿਤ ਸਾਚਾ ਨਾਉ ਉਥੈ ਜਾਪੀਐ, ਮਨ ਕੋ ਹੋਏ ਸੰਤੋਖ ਭੁਖਾ ਤਰਾਪੀਐ। ਜਿਸ ਘਟ ਬਸਿਆ ਨਾਉ ਤਿਸ ਬੰਧਨ ਕਾਟੀਐ, ਗੁਰ ਪ੍ਰਸਾਦ ਕਿਨੈ ਬਿਰਲੈ ਹਰ ਧਨ ਖਾਟੀਐ। ਸ਼ਲੋਕ ਮਹੱਲਾ ਪੰਜਵਾਂ। ਮਨ ਮੈਂ ਚਿਤਬੋ ਚਿਤਬਨੀ ਉਦਮ ਕਰੋ ਉਠ ਨੀਤ, ਹਰ ਕੀਰਤਨ ਕਾ ਆਹਾਰੋ, ਹਰ ਦੇਹੁ ਨਾਨਕ ਕੇ ਮੀਤ। ਮਹੱਲਾ ਪੰਜਵਾਂ। ਦ੍ਰਿਸ਼ਟ ਧਾਰ ਪ੍ਰਭ ਰਾਖਿਆ, ਮਨ ਤਨ ਰਤਾ ਮੂਲ। ਨਾਨਕ ਜੋ ਪ੍ਰਭ ਭਾਣੀਆਂ, ਮਰੋ ਵਿਚਾਰੀ ਸੂਲ। ਪੌੜੀ। ਜਿਆ ਕੀ ਬਿਰਥਾ ਹੋਏ ਸੋ ਗੁਰ ਪਾਏ ਅਰਦਾਸ ਕਰ। ਸੋੜ ਸਿਆਣਪ ਸਗਲ ਮਨ ਤਨ ਅਰਪ ਧਰ। ਪੂਜੈ ਗੁਰ ਕੇ ਪੈਰ ਦੁਰਮਤ ਜਾਏ ਜਰ। ਸਾਧ ਜਨਾ ਕੈ ਸੰਗ ਭਵਜਲ ਬਿਖਮ ਤਰ। ਸੇਵੋ ਸਤਿਗੁਰ ਦੇਵ ਅੱਗੈ ਨਾ ਮਰਹੁ ਡਰ। ਖਿਨ ਮੈਂ ਕਰੇ ਨਿਹਾਲ ਊਣੇ ਸੁਭਰ ਭਰ। ਮਨ ਕੋ ਹੋਏ ਸੰਤੋਖ ਧਿਆਈਐ ਸਦਾ ਹਰ। ਸੋ ਲੱਗਾ ਸਤਿਗੁਰ ਸੇਵ ਜਾ ਕੋ ਕਰਮ ਧੁਰ। ਸ਼ਲੋਕ ਮਹੱਲਾ ਪੰਜਵਾਂ। ਲੱਗੜੀ ਸੁਥਾਨ ਜੋੜਨ ਹਾਰੈ ਜੋੜੀਆ। ਨਾਨਕ ਲਹਿਰੀ ਲੱਖ ਸਹਿ ਆਨ ਡੁੱਬਣ ਦੇ ਨਾਮਾ ਪਿਰੀ। ਮਹੱਲਾ ਪੰਜਵਾਂ। ਬਨ ਪੀਹਾਵ ਲੈ ਹਿੱਕ ਸਾਥੀ ਲਦਮ ਦੁਖ ਹਰਤਾ ਹਰ ਨਾਮਾ। ਬਲ ਬਲ ਜਾਈ ਸੰਤ ਪਿਆਰੇ ਨਾਨਕ ਪੂਰਨ ਕਾਮਾ। ਪੌੜੀ। ਪਾਈਅਨ ਸਭ ਨਿਧਾਨ ਤੇਰਾ ਰੰਗ ਰਤਿਆ। ਨਾ ਹੋਵੀ ਪਸੋਤਾਉ ਤੁਧਨੋ ਜਪਤਿਆਂ। ਪਹੁੰਚ ਨਾ ਸਕੈ ਕੋਇ ਤੇਰੀ ਟੇਕ ਜਨ। ਗੁਰ ਪੂਰੇ ਬਾਹੂ ਬਾਹੂ ਸੁਖ ਲਹਾ ਚਿਤਾਰ ਮਨ। ਗੁਰ ਪੈ ਸਿਫਤ ਭੰਡਾਰ ਕਰਮੀ ਪਾਈਐ। ਸਤਿਗੁਰ ਨਦਰ ਨਿਹਾਲ ਬਹੁੜ ਨਾ ਧਾਈਐ। ਰਖੈ ਆਪ ਦਿਆਲ ਕਰ ਦਾਸਾਂ ਆਪਣੇ। ਹਰ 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 ਨਾਮ ਜੀਵਾ ਸੁਣ ਸੁਣੇ। ਸ਼ਲੋਕ ਮਹੱਲਾ ਪੰਜਵਾਂ। ਪ੍ਰੇਮ ਪਟੋਲਾ ਤੈਂ ਸਹਿ ਦਿੱਤਾ ਢੱਕਣ ਕੂਪਤ ਮੇਰੀ। ਦਾਨਾ ਬੀਨਾ ਸਾਈ ਮੈਡਾ ਨਾਨਕ ਸਾਰ ਨ ਜਾਣਾ ਤੇਰੀ। ਮਹੱਲਾ ਪੰਜਵਾਂ। ਤੈਡੇ ਸਿਮਰਨ ਹੱਬ ਕਿਸ ਲੱਧਮ ਬਿਖਮ ਨਾ ਡਿਠਮ ਕੋਈ। ਜਿਸ ਪਤ ਰਖੈ ਸੱਚਾ ਸਾਹਿਬ ਨਾਨਕ ਮੇਟ ਨਾ ਸਕੈ ਕੋਈ। ਪੌੜੀ। ਹੋਵੈ ਸੁਖ ਘਣਾ ਦਇ ਧਿਆਇਆ। ਵੰਝੈ ਰੋਗਾਂ ਘਾਣ ਹਰ ਗੁਣ ਗਾਇਆ। ਅੰਦਰ ਵਰਤੈ ਠਾਂਡ ਪਰਬ ਚਿਤ ਆਇਆ। ਪੂਰਨ ਹੋਵੈ ਆਸ ਨਾਇ ਮਨ ਵਸਾਇਆ। ਕੋਇ ਨ ਲੱਗੈ ਵਿਘਨ ਆਪ ਗਵਾਇਆ। ਗਿਆਨ ਪਦਾਰਥ ਮਤ ਗੁਰ ਤੇ ਪਾਇਆ। ਤਿਨ ਪਾਏ ਸਭੇ ਥੋਕ ਜਿਸ ਆਪ ਦਵਾਇਆ। ਤੂੰ ਸਭਨਾ ਕਾ ਖਸਮ ਸਭ ਤੇਰੀ ਛਾਇਆ। ਸ਼ਲੋਕ ਮਹੱਲਾ ਪੰਜਵਾਂ। ਨਦੀ ਤਰੰਦੜੀ ਮੈਡਾ ਖੋਜ ਨਾ ਖੁੱਭੈ ਮੰਝ ਮੁਹੱਬਤ ਤੇਰੀ। ਤੈ ਸੋ ਚਰਣੀ ਮੈਡਾ ਹੀਅੜਾ ਸੀਤਮ ਹਰ ਨਾਨਕ ਤੁਲਹਾ ਵੇੜੀ। ਮਹੱਲਾ ਪੰਜਵਾਂ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਜੈ ਮਿੱਤਰ ਅਸਾਡੜੇ ਸੇਈ। ਹਉ ਢੁੱਢੀਂਦੀ ਜਗ ਸਵਾਇਆ ਜਨ ਨਾਨਕ ਬਿਰਲੇ ਕੇਈ। ਪੌੜੀ। ਆਵੈ ਸਾਹਿਬ ਚਿੱਤ ਤੇਰਿਆਂ ਭਗਤਾਂ ਡਿਠਿਆ।
ਮਨ ਕੀ ਕਟੀਐ ਮੈਲ ਸਾਧ ਸੰਗ ਉਠਿਆ। ਜਨਮ ਮਰਨ ਭਉ ਕਟੀਐ ਜਨ ਕਾ ਸ਼ਬਦ ਜਪ। ਬੰਧਨ ਖੋਲਣ ਸੰਤ ਦੂਤ ਸਭ ਜਾਹੇ ਛਪ। ਤਿਸ ਸਿਉ ਲਾਇਨ ਰੰਗ ਜਿਸ ਦੀ ਸਭ ਧਾਰੀਆ। ਊਚੀ ਹੂੰ ਊਚਾ ਥਾਨ ਅਗਮ ਅਪਾਰੀਆ। ਰੈਣ ਦਿਨਸ ਕਰ ਜੋੜ ਸਾਸ ਸਾਸ ਧਿਆਈਐ। ਜਾਂ ਆਪੇ ਹੋਏ ਦਿਆਲ ਤਾਂ ਭਗਤ ਸੰਗ ਪਾਈਐ। ਸ਼ਲੋਕ ਮਹੱਲਾ ਪੰਜਵਾਂ। ਬਾਰ ਬਿਡਾਨੜੈ ਹੁਮਸ ਧੁੰਮਸ ਕੂਕਾਂ ਪਈਆ ਰਾਹੀ। ਤਉ ਸਹਿ ਸੇਤੀ ਲਗੜੀ ਡੋਰੀ ਨਾਨਕ ਅਨੰਦ ਸੇਤੀ ਬਨ ਗਾਹੀ। ਮਹੱਲਾ ਪੰਜਵਾਂ। ਸੱਚੀ ਬੈਸਕ ਤਿਨਾ ਸੰਗ ਜਿਨ ਸੰਗ ਜਪੀਐ ਨਾਉ। ਤਿਨ ਸੰਗ ਸੰਗ ਨਾ ਕੀਚਈ ਨਾਨਕ ਜਿਨਾ ਆਪਣਾ ਸੁਆਉ। ਪੌੜੀ। ਸਾ ਬੇਲਾ ਪਰਵਾਣ ਜਿਤ ਸਤਿਗੁਰ ਭੇਟਿਆ। ਹੋਆ ਸਾਧੂ ਸੰਗ ਫਿਰ ਦੂਖ ਨਾ ਤੇਟਿਆ। ਪਾਇਆ ਨਿਹਚਲ ਥਾਨ ਫਿਰ ਗਰਭ ਨਾ ਲੇਟਿਆ। ਨਦਰੀ ਆਇਆ ਇਕ ਸਗਲ ਬ੍ਰਹਮੇਟਿਆ। ਤਤ ਗਿਆਨ ਲਾਏ ਧਿਆਨ ਦ੍ਰਿਸ਼ਟ ਸਮੇਟਿਆ। ਸਭੋ ਜਪੀਐ ਜਾਪ ਜੇ ਮੁਖੋਂ ਬੋਲੇਟਿਆ। ਹੁਕਮੇ ਬੁੱਝ ਨਿਹਾਲ ਸੁਖ ਸੁਖੇਟਿਆ। ਪਰਖ ਖਜ਼ਾਨੈ ਪਾਏ ਸੇ ਬਹੁੜ ਨਾ ਖੋਟਿਆ। ਸ਼ਲੋਕ। ਵਿਸੋਹੇ ਜੰਬੂਰ ਖਬੇ ਨਾ ਵੰਜਨ ਗਾਖੜੇ। ਜੇ ਸੋ ਧਣੀ ਮਿਲਨ ਨਾਨਕ ਸੁਖ ਸੰਭੂ ਸੱਚ। ਮਹੱਲਾ ਪੰਜਵਾਂ। ਜਿਮੀ ਬਸੰਦੀ ਪਾਣੀਆਂ ਈਰਧਣ ਰਖੈ ਪਾਹੇ। ਨਾਨਕ ਸੋ ਸਹਿ ਆਹੈ ਜਾ ਕੈ ਆਡਲ ਹੱਬ ਕੋ। ਪੌੜੀ। ਤੇਰੇ ਕੀਤੇ ਕੰਮ ਤੁਧੈ ਹੀ ਗੋਚਰੇ। ਸੋਈ ਵਰਤੈ ਜਗ ਜੇ ਕੀਆ ਤੁਧ ਧੁਰੇ। ਬਿਸਮ ਭਏ ਬਿਸਮਾਦ ਦੇਖ ਕੁਦਰਤ ਤੇਰੀਆਂ। ਸ਼ਰਨ ਪਰੇ ਤੇਰੀ ਦਾਸ ਕਰ ਗਤ ਹੋਏ ਮੇਰੀਆਂ। ਤੇਰਾ ਹੱਥ ਨਿਧਾਨ ਭਾਵੈ ਤਿਸ ਦੇਹ। ਜਿਸਨੋ ਹੋਏ ਦਿਆਲ ਹਰ ਨਾਮ ਸੇ ਲੇਹ। ਅਗਮ ਅਗੋਚਰ ਬੇਅੰਤ ਅੰਤ ਨਾ ਪਾਈਐ। ਜਿਸਨੋ ਹੋ ਕਿਰਪਾਲ ਸੋ ਨਾਮ ਧਿਆਈਐ।